ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸ਼ਾ ਅਸੀਂ ਜਾਰੀ ਰੱਖਿਆ ਹੋਇਆ ਹੈ ਸਾਕਤ ਕੀ ਬਿਧਿ। ਤੋ ਜਿਵੇਂ ਮੱਛੀ ਪਾਣੀ ਤੋਂ ਬਾਹਰ ਨਿਕਲ ਕੇ ਤੜਫਦੀ ਹੈ ਨਾ ਮਛਲੀ, ਕਿਉਂਕਿ ਪਾਣੀ ਉਹਦਾ ਜੀਵਨ ਹੁੰਦਾ ਹੈ, ਤੇ ਉਹ ਭਾਵੇਂ ਸਾਰੀ ਜ਼ਿੰਦਗੀ ਪਾਣੀ 'ਚ ਰਹਿੰਦੀ ਹੈ, ਪਰ ਉਹ ਇਹ ਨਹੀਂ ਕਹਿ ਸਕਦੀ ਕਿ ਮੈਂ ਇੰਨੀ ਦੇਰ ਪਾਣੀ 'ਚ ਰਹੀ ਹਾਂ, ਮੈਂ ਪਾਣੀ ਤੋਂ ਬਿਨਾਂ ਜੀ ਸਕਦੀ ਹਾਂ। ਉਹ ਪਾਣੀ ਤੋਂ ਬਿਨਾਂ ਇੱਕ ਪਲ ਨਹੀਂ ਜੀ ਸਕਦੀ। ਔਰ ਕਿਸ ਤਰ੍ਹਾਂ ਤੜਫ ਤੜਫ ਕੇ, ਪਿਟਕ ਪਿਟਕ ਕੇ ਉਹ ਮਰਦੀ ਹੈ, ਇਤਨਾ ਕੁ ਤੇ ਅਸੀਂ ਤਕਰੀਬਨ ਸਾਰਿਆਂ ਨੇ ਇਹ ਸੀਨ ਕਦੇ ਦੇਖਿਆ ਹੋਣਾ। ਤੇ ਗੁਰੂ ਪਾਤਸ਼ਾਹ ਸਾਕਤ ਦੀ ਜ਼ਿੰਦਗੀ ਇੱਦਾਂ ਦੀ ਤੜਫਦੀ ਜ਼ਿੰਦਗੀ ਮਹਿਸੂਸ ਕਰ ਰਹੇ ਸਨ, ਜਿਹੜਾ ਬੰਦਾ ਨਾਸਤਿਕ ਹੈ, ਜਿਹਦੇ ਵਿੱਚ ਪ੍ਰਭੂ ਪਿਆਰ ਦੀ ਭਾਵਨਾਵਾਂ ਜਿਨ੍ਹਾਂ 'ਚ ਨਹੀਂ ਹਨ, ਉਹ ਦਾਤ ਜਿਨ੍ਹਾਂ ਨੂੰ ਪ੍ਰਾਪਤ ਨਹੀਂ ਹੈ। ਜਿਉ ਮੀਨਾ ਬਿਨ ਪਾਣੀਐ, ਤਿਉ ਸਾਕਤ ਮਰੈ ਪਿਆਸ। ਨਾਸਤਿਕ ਬੰਦਾ ਇਸ ਤਰ੍ਹਾਂ ਕੋਈ ਨਾ ਕੋਈ ਭੁੱਖ, ਕੋਈ ਨਾ ਕੋਈ ਪਿਆਸ ਉਹਦੀ ਬਣੀ ਰਹਿੰਦੀ ਹੈ। ਉਹ ਇਹਨਾਂ ਚੀਜ਼ਾਂ ਲਈ ਤਰਸਦਾ, ਤੜਫਦਾ ਹੀ ਰਹਿੰਦਾ ਹੈ ਹਮੇਸ਼ਾ ਮੱਛੀ ਦੀ ਤਰ੍ਹਾਂ। ਤੂੰ ਹਰਿ ਬਿਨ ਮਰੀਐ ਰੇ ਮਨਾ, ਜੋ ਬਿਰਥਾ ਜਾਵੈ ਸਾਸ। ਜਿਹੜਾ ਸਵਾਸ ਸਾਡਾ ਪ੍ਰਭੂ ਯਾਦ ਤੋਂ ਬਿਨਾਂ ਵਿਅਰਥ ਜਾਂਦਾ ਹੈ, ਤਿਉ ਹਰਿ ਬਿਨ ਮਰੀਐ। ਹਰੀ ਤੋਂ ਬਿਨਾਂ ਇਵੇਂ ਬੰਦਾ ਆਤਮਿਕ ਮੌਤ ਮਰਿਆ ਰਹਿੰਦਾ ਹੈ, ਮਰਿਆਂ ਵਾਲੇ ਕੰਮ ਕਰਦਾ ਰਹਿੰਦਾ ਹੈ ਤੇ ਹਰ ਸਵਾਸ ਉਹਦਾ ਵਿਅਰਥ ਹੀ ਜਾਂਦਾ ਹੈ, ਜਿਹੜਾ ਉਹ ਪਰਮਾਤਮਾ ਸਿਮਰਨ ਨਹੀਂ ਕਰਦਾ। ਜਿਨੀ ਦਰਸ਼ਨ ਸਤਿਗੁਰੂ ਪੁਰਖ ਨਾ ਪਾਇਆ ਰਾਮ, ਜਿਨ੍ਹਾਂ ਨੇ ਸਤਿਗੁਰੂ ਪੁਰਖ ਦਾ ਦਰਸ਼ਨ ਨਹੀਂ ਪਾਇਆ। ਭਾਵ ਸਤਿਗੁਰੂ ਕੀ ਹੈ, ਗੁਰੂ ਕੀ ਹੈ? ਬਾਣੀ। ਜਿਨ੍ਹਾਂ ਨੇ ਬਾਣੀ ਕਦੇ ਪੜ੍ਹੀ ਨਹੀਂ, ਵਿਚਾਰੀ ਨਹੀਂ, ਬਾਣੀ ਦਾ ਵਿਚਲਾ ਤੱਤ ਗਿਆਨ ਜੋ ਹੈ, ਉਹਦਾ ਵਿਸ਼ਵਾਸ ਜਿਨ੍ਹਾਂ 'ਚ ਨਹੀਂ ਬਣਿਆ। ਤਿਨ ਨਿਹਫਲ, ਤਿਨ ਨਿਹਫਲ ਜਨਮ ਸਭ ਬਿਰਥਾ ਗਵਾਇਆ ਰਾਮ। ਜਨਮ ਹੀ ਵਿਅਰਥ ਚਲਾ ਗਿਆ ਸਾਰਾ। ਨਿਹਫਲ ਜਨਮ ਤਿਨ ਬਿਰਥਾ ਗਵਾਇਆ, ਤੇ ਸਾਕਤ ਮੋਏ ਮਰ ਝੂਰੇ। ਐਸੇ ਬੰਦੇ ਜਿਨ੍ਹਾਂ ਦਾ ਜਨਮ ਵਿਅਰਥ ਜਾਂਦਾ ਹੈ, ਉਹ ਸਾਕਤ ਮੋਏ ਮਰ ਝੂਰੇ, ਉਹ ਮਰਦੇ ਝੂਰਦੇ ਰਹਿੰਦੇ ਨੇ ਦੁਨੀਆ ਦੇ ਵਿੱਚ। ਘਰ ਹੁੰਦਾ ਰਤਨ ਪਦਾਰਥ ਭੁੱਖੇ ਭਾਗਹੀਣ ਹਰਿ ਦੂਰੇ। ਘਰ ਹੁੰਦਾ ਹੈ, ਘਰ ਵਿੱਚ ਇਹ ਦਾਤ ਹੈ, ਰੱਬੀ ਜੋਤ ਅੰਦਰ ਮੌਜੂਦ ਹੈ, ਪਰ ਉਹਦੇ ਨਾਲ ਕਦੇ ਜੁੜਦੇ ਹੀ ਨਹੀਂ। ਦੇਹ ਅਧਿਆਸ ਵਾਲੀ ਜ਼ਿੰਦਗੀ, ਦਿਨ ਰਾਤ ਸਰੀਰ ਨਾਲ ਜੁੜੇ ਹੋਏ ਨੇ, ਸਰੀਰਕ ਸੁੱਖਾਂ ਪਿੱਛੇ ਪਏ ਹੋਏ। ਘਰ ਹੁੰਦਾ ਰਤਨ ਪਦਾਰਥ ਭੁੱਖੇ, ਉਹ ਭੁੱਖੇ ਹੀ ਰਹਿੰਦੇ ਨੇ, ਭਾਗਹੀਣ, ਕਰਮਾਂ ਦੇ ਮਾਰੇ ਹੋਏ, ਹਰਿ ਦੂਰੇ, ਕਿਉਂਕਿ ਪਰਮਾਤਮਾ ਤੋਂ ਬੜੇ ਦੂਰ ਰਹਿੰਦੇ ਨੇ, ਉਹਨਾਂ ਦੀ ਉਹ ਪਛਾਣ ਨਹੀਂ ਕਰਦੇ। ਇਸ ਲਈ ਜਨਮ ਮਰਨ ਕੋ ਇਹ ਜਗ ਬਪੁੜੋ, ਇਨ ਦੂਜੈ ਭਗਤ ਵਿਸਾਰੀ ਜੀਉ। ਇਹੋ ਜਿਹੇ ਬੰਦੇ ਜਿਹੜੇ ਨੇ, ਇਹ ਜਨਮ ਮਰਨ ਦਾ ਗੇੜ ਇਹਨਾਂ ਵਾਸਤੇ। ਜਨਮ ਮਰਨ ਕੋ ਇਹ ਜਗ ਬਪੁੜੋ, ਇਹ ਸੰਸਾਰ ਵਿਚਾਰਾ ਉਹ ਜਨਮ ਮਰਨ ਉਹਨਾਂ ਵਾਸਤੇ ਬਣਿਆ ਹੋਇਆ ਹੈ। ਇਨ ਦੂਜੈ ਭਗਤ ਵਿਸਾਰੀ ਜੀਉ, ਜਿਨ੍ਹਾਂ ਨੇ ਇਹ ਦੂਜੇ ਭਾਵ ਵਿੱਚ, ਦੁਨਿਆਵੀ ਪਿਆਰ ਵਿੱਚ, ਦੇਹ ਅਧਿਆਸ ਵਿੱਚ ਪ੍ਰਭੂ ਦੀ ਭਗਤੀ ਜਿਨ੍ਹਾਂ ਨੇ ਵਿਸਾਰੀ ਹੋਈ ਹੈ। ਇੱਥੇ ਭਗਤ ਦੇ ਧੱਤੇ ਨੂੰ ਸਿਹਾਰੀ ਦਾ ਮਤਲਬ ਬੰਦਗੀ, ਭਗਤੀ।
ਭਗਤ ਜਦੋਂ ਤੱਤੇ ਔਂਕੜ ਵਾਲਾ ਆਉਂਦਾ ਹੈ ਤੇ ਉਸਦਾ ਮਤਲਬ ਹੁੰਦਾ ਹੈ ਇੱਕ ਵਚਨ ਭਗਤ, ਇਨਸਾਨ ਜਿਹੜਾ ਭਗਤ ਹੈ। ਤੇ ਜਦੋਂ ਉਹ ਬਿਨਾਂ ਔਂਕੜ ਹੁੰਦਾ ਹੈ ਤੱਤਾ, ਤੇ ਉਹ ਹੁੰਦੇ ਨੇ ਬਹੁਵਚਨ ਭਗਤ, ਬਹੁਤ ਸਾਰੇ ਭਗਤਾਂ ਦੀ ਗੱਲ ਹੁੰਦੀ ਹੈ। ਪਰ ਭਗਤ ਦੇ ਤੱਤੇ ਨੂੰ ਜਦੋਂ ਸਿਹਾਰੀ ਹੋਵੇ ਤਾਂ ਮਤਲਬ ਹੁੰਦਾ ਬੰਦਗੀ, ਭਗਤੀ। ਤੋ ਜਿਨ੍ਹਾਂ ਨੇ ਪ੍ਰਭੂ ਦੀ ਭਗਤੀ ਵਿਸਾਰੀ ਹੁੰਦੀ ਹੈ, ਉਹ ਜਨਮ ਮਰਨ ਦਾ ਗੇੜ ਉਹਨਾਂ ਵਾਸਤੇ ਹੈ। ਸਤਿਗੁਰ ਮਿਲੈ ਤਾਂ ਗੁਰਮਤਿ ਪਾਈਐ, ਸਾਕਤ ਬਾਜ਼ੀ ਹਾਰੀ ਜੀਉ। ਸਤਿਗੁਰ ਦਾ ਮਿਲਾਪ ਹੋਵੇ, ਸੁਰਤ ਸ਼ਬਦ ਦਾ ਮੇਲ ਹੋ ਜਾਵੇ, ਤਾਂ ਫਿਰ ਜਾ ਕੇ ਕੁਝ ਪ੍ਰਾਪਤ ਹੁੰਦਾ ਹੈ, ਨਹੀਂ ਤਾਂ ਸਾਕਤ ਬਾਜ਼ੀ ਹਾਰੀ ਜੀਉ। ਸਾਕਤ ਪੁਣੇ ਵਿੱਚ, ਨਾਸਤਕ ਪੁਣੇ ਵਿੱਚ ਇਹ ਜੀਵਨ ਦੀ ਬਾਜ਼ੀ ਹਾਰ ਕੇ ਜਾਂਦਾ ਬੰਦਾ। ਮੇਰੇ ਮਨ ਰਾਮ ਬਿਨਾ ਜੋ ਦੂਜੈ ਲਾਗੇ, ਤੇ ਸਾਕਤ ਨਰ ਜਮ ਘੁੱਟੀਐ। ਨਾਮ ਬਿਨਾ ਜਿਹੜੇ ਦੂਜੇ ਪਾਸੇ ਲੱਗੇ ਨੇ, ਐਸੇ ਬੰਦੇ ਸਾਕਤ ਹਨ। ਨਰ ਜਮ ਘੁੱਟੀਐ, ਐਸੇ ਬੰਦਿਆਂ ਨੂੰ ਜਮ ਘੁੱਟਦਾ ਪਕੜ ਕੇ, ਚੰਗਾ ਘੋਟਣਾ ਚਾੜ੍ਹਦਾ ਉਹਨਾਂ ਨੂੰ। ਤੇ ਸਾਕਤ ਚੋਰ ਜਿਨ੍ਹਾਂ ਨਾਮ ਵਿਸਾਰਿਆ, ਉਹ ਬੰਦੇ ਚੋਰ ਹਨ, ਉਸ ਨਾਮ ਬਾਣੀ ਦੇ, ਪ੍ਰਭੂ ਨਾਮ ਦੇ ਹੁਕਮ ਦੇ ਚੋਰ ਹਨ। ਮਨ ਤਿਨ ਕੈ ਨਿਕਟ ਨਾ ਭਿੱਟੀਐ, ਹੇ ਮਨਾ, ਉਹਨਾਂ ਦੇ ਨੇੜੇ ਵੀ ਨਹੀਂ ਭਿੱਟਣਾ। ਹੁਣ ਇੱਥੇ ਗੱਲ ਆ ਜਾਂਦੀ ਹੈ ਕਿ ਮਨਮੁਖਾਂ ਦੀ ਸੰਗਤ, ਮਨਮੁਖਾਂ ਦੀ ਦੋਸਤੀ, ਸਾਕਤਾਂ ਦੀ ਦੋਸਤੀ ਵੀ ਬੰਦੇ ਦਾ ਮਨ ਬਿਰਤੀ ਨੂੰ ਹਿਲਾ ਦਿੰਦੀ ਹੈ, ਉਹ ਗੱਲਾਂ ਐਸੀਆਂ ਕਰਦੇ ਨੇ। ਇਸ ਲਈ ਭਗਤ ਕਬੀਰ ਜੀ ਬੜੀ ਸੋਹਣੀ ਇਹ ਦ੍ਰਿਸ਼ਟਾਂਤ ਦੇ ਕੇ ਸਮਝਾਉਂਦੇ ਨੇ ਕਿ ਕਬੀਰ ਸੰਗਤ ਸਾਧ ਕੀ ਦਿਨ ਦਿਨ ਦੂਨਾ ਹੇਤ। ਸਾਧ ਸੰਗਤ ਦੀ ਜਿਹੜੀ ਮਿਲਾਪ ਹੈ, ਇਹ ਤੇ ਦਿਨ ਦਿਨ ਦੂਨਾ ਹੇਤ ਹੈ, ਭਾਵ ਆਤਮਿਕ ਜੀਵਨ ਦਾ ਲਾਭ ਹੀ ਹੋਵੇਗਾ, ਆਤਮਿਕ ਜੀਵਨ ਦੀ ਖੱਟੀ ਹੋਵੇਗੀ। ਸਾਕਤ ਕਾਰੀ ਕਾਂਬਲੀ ਧੋਏ ਹੋਏ ਨਾ ਸੇਤ। ਜਿਵੇਂ ਕਾਲੀ ਕੰਬਲੀ ਧੋਣ ਨਾਲ ਚਿੱਟੀ ਨਹੀਂ ਹੋ ਜਾਂਦੀ, ਇਵੇਂ ਨਾਸਤਕ ਬੰਦਾ ਜਿਹੜਾ ਹੈ, ਸਾਕਤ ਬੰਦਾ ਜਿਹੜਾ ਹੈ, ਉਹ ਕਾਲੀ ਕੰਬਲੀ ਵਾਂਗ ਹੈ, ਧੋਏ ਹੋਏ ਨਾ ਸੇਤ। ਉਹਨਾਂ ਨੂੰ ਅਗਰ ਨਾਮ ਬਾਣੀ ਦੇ ਇਸ਼ਨਾਨ ਰਾਹੀਂ, ਸਾਧ ਸੰਗਤ ਰੂਪ ਸਰੋਵਰ ਦੇ ਰਾਹੀਂ ਉਹਨਾਂ ਦਾ ਮਨ ਧੋਣ ਦੀ ਯਤਨ ਕਰੀਏ, ਉਹ ਇੱਥੇ ਵੀ ਆ ਕੇ ਉਹ ਕਾਲੇ ਹੀ ਰਹਿੰਦੇ ਨੇ, ਉਹਨਾਂ ਦਾ ਮਨ ਸਾਫ਼ ਨਹੀਂ ਹੁੰਦਾ, ਸਤਸੰਗ ਦਾ ਵੀ ਅਸਰ ਉਹਨਾਂ ਤੇ ਨਹੀਂ ਹੁੰਦਾ। ਇਸ ਲਈ ਕਬੀਰ ਸਾਕਤ ਸੰਗ ਨਾ ਕੀਜੀਐ, ਦੂਰੇ ਜਾਈਐ ਭਾਗ। ਇਹੋ ਜਿਹੇ ਬੰਦਿਆਂ ਦਾ ਸੰਗ ਨਾ ਕਰੋ, ਵੀ ਇਹਨਾਂ ਤੋਂ ਦੂਰ ਹੀ ਨੱਠ ਜਾਓ। ਬਾਸਨ ਕਾਰੋ ਪਰਸੀਐ ਤੋ ਕਛ ਲਾਗੈ ਦਾਗ। ਕਾਲੇ ਭਾਂਡੇ ਨੂੰ ਛੂਹੀਏ ਤੋ ਦਾਗ ਲੱਗ ਹੀ ਜਾਂਦਾ, ਕੱਪੜਾ ਮੈਲਾ ਹੋ ਹੀ ਜਾਂਦਾ ਹੈ। ਤੋ ਮੈਲੇ ਵਿਚਾਰਾਂ ਵਾਲਾ ਬੰਦਾ, ਸਾਕਤੀ ਵਿਚਾਰਾਂ ਵਾਲਾ ਬੰਦਾ ਜਿਹੜਾ ਹੈ, ਉਹਦੀ ਸੰਗਤ ਕੁਝ ਨਾ ਕੁਝ ਉਹਨਾਂ ਦਾ ਰੰਗ ਚਾੜ੍ਹ ਹੀ ਦਿੰਦੀ ਹੈ, ਜੇ ਆਪਣਾ ਜੀਵਨ ਉੱਚੇ ਮਰਤਬੇ ਤੇ ਨਹੀਂ ਪਹੁੰਚਿਆ ਹੋਇਆ, ਆਪਣੀ ਅਵਸਥਾ ਪੱਕੀ ਨਹੀਂ ਤਾਂ। ਇੱਥੇ ਇਸ ਦਾ ਮਤਲਬ ਇਹ ਨਹੀਂ ਸਮਝ ਲੈਣਾ ਕਿ ਗੁਰੂ ਜੀ ਕੋਈ ਇੱਕ ਨਫ਼ਰਤ ਸਿਖਾ ਰਹੇ ਨੇ, ਬਈ ਇੱਕ ਪਾਸੇ ਬਾਣੀ ਕਹਿੰਦੇ ਨੇ ਬਈ ਚੰਗੇ ਪਾਸੇ ਮੰਦੇ ਪਾਸੇ ਪਰਮਾਤਮਾ ਆਪ ਹੀ ਲਾਉਂਦਾ ਹੈ, ਤੇ ਫਿਰ ਜਿਹੜੇ ਵਿਚਾਰੇ ਮੰਦੇ ਪਾਸੇ ਲੱਗੇ ਨੇ ਉਹਨਾਂ ਤੋਂ ਇੰਨੀ ਦੂਰੀ ਕਿਉਂ, ਉਹਨਾਂ ਨਾਲ ਨਫ਼ਰਤ? ਇਹ ਨਫ਼ਰਤ ਨਹੀਂ ਹੈ, ਇਹ ਪਰਹੇਜ਼ ਹੈ, ਆਪਣੇ ਆਪ ਤੋਂ ਬਚਣਾ, ਆਪਣੇ ਬੁਰੀ ਸੰਗਤ ਤੋਂ ਬਚਣਾ। ਤੋ ਗੁਰਮੁਖ ਬੰਦਾ ਜਿਹੜਾ ਹੈ ਪਰਹੇਜ਼ ਕਰਦਾ ਉਹਨਾਂ ਦੀ ਸੰਗਤ ਤੋਂ, ਨਫ਼ਰਤ ਨਹੀਂ ਕਰਦਾ, ਵੈਰ ਵਿਰੋਧ ਨਹੀਂ ਕਰਦਾ। ਗੁਰਸਿੱਖਾਂ ਨੇ ਤੇ ਉਹਨਾਂ ਦੁਸ਼ਮਣ ਨਾਲ ਵੀ ਵੈਰ ਨਹੀਂ ਕੀਤੇ ਜਿਹੜੇ ਸ਼ਸਤਰ ਚੁੱਕ ਕੇ ਸਿੱਖ ਕੌਮ ਦਾ ਨਾਸ ਕਰਨ ਆਏ ਸਨ। ਸਿੱਖਾਂ ਨੇ ਤੇ ਉਹਨਾਂ ਨਾਲ ਵੀ ਵੈਰ ਨਹੀਂ ਕੀਤਾ। ਇਹਦਾ ਮਤਲਬ ਇਹ ਨਹੀਂ ਹੁੰਦਾ ਅਸੀਂ ਸਾਕਤ ਨਾਲੋਂ, ਨਾਸਤਕ ਨਾਲੋਂ, ਮਨਮੁਖ ਨਾਲੋਂ ਦੋਸਤੀ ਨਾ ਕਰਨੀ, ਉਹਦੇ ਤੋਂ ਦੂਰ ਦੂਰ ਰਹਿਣਾ, ਇਹ ਨਫ਼ਰਤ ਨਹੀਂ ਹੁੰਦੀ, ਇਹ ਆਪਣਾ ਆਪ ਬਚਾਣਾ ਹੁੰਦਾ ਹੈ। ਕਬੀਰ ਬੈਸਨੂ ਕੀ ਕੂਕਰ ਭਲੀ, ਸਾਕਤ ਕੀ ਬੁਰੀ ਮਾਏ।
ਵੈਸ਼ਨੂੰ ਬੰਦਾ, ਧਰਮੀ ਬੰਦੇ ਦੀ ਕੁੱਤੀ ਵੀ ਭਲੀ ਹੈ ਤੇ ਸਾਕਤ ਕੀ ਬੁਰੀ ਮਾਇ, ਨਾਸਤਿਕ ਦੀ ਮਾਂ ਵੀ ਬੁਰੀ, ਉਹ ਹਾਲਾਂਕਿ ਉਹ ਇਨਸਾਨੀ ਜੂਨ ਵਿੱਚ ਹੈ ਤੇ ਕੁੱਤੀ ਜਾਨਵਰੀ ਜੂਨ ਵਿੱਚ ਹੈ। ਕਿਉਂ? ਉਹ ਨਿਤ ਸੁਣੈ ਹਰਿ ਨਾਮ ਜਸ। ਜਿਹੜਾ ਧਰਮੀ ਬੰਦਾ ਹੈ, ਉਹਦੀ ਕੁੱਤੀ ਵੀ ਵਿਹੜੇ 'ਚ ਬੈਠੀ, ਉਸ ਦੇ ਕੰਨਾਂ ਵਿੱਚ ਕੋਈ ਨਾਮ ਬਾਣੀ ਦੀ ਗੱਲ ਹੀ ਪੈਂਦੀ ਹੋਵੇਗੀ, ਉਹ ਸੁਣਦੀ ਹੈ, ਉਹ ਪਾਪ ਵਿਸਾਹਣ ਜਾਏ। ਦੂਜਾ ਉਹ ਆਇਆ ਉਹ ਸਾਕਤ ਦੀ ਮਾਂ ਲਈ, ਉਹ ਜਿਹੜੀ ਪਾਪ ਕਰ ਨਹੀਂ ਜਾਂਦੀ ਹੋਵੇਗੀ। ਇਸ ਲਈ ਪਾਪੀ ਦੀ ਮਾਂ ਕੋਲੋਂ ਜਾਨਵਰ ਚੰਗਾ ਹੈ, ਜਿਹੜਾ ਕਿਸੇ ਗੁਰਮੁਖ ਦੇ ਘਰ ਦੇ ਵਿਹੜੇ ਵਿੱਚ ਬੈਠਾ ਹੋਇਆ। ਕਬੀਰ, ਮਾਰੀ ਮਰੂੰ ਕੁਸੰਗ ਕੀ, ਕੇਲੇ ਨਿਕਟ ਜੋ ਬੇਰ। ਜਿਵੇਂ ਕੇਲੇ ਦੇ ਨੇੜੇ ਬੇਰੀ ਦਾ ਬੂਟਾ ਹੋਵੇ, ਉਹ ਝੁੱਲੈ ਉਹ ਚੀਰੀਐ, ਸਾਕਤ ਸੰਗ ਨਾ ਹੇਰ। ਜਦੋਂ ਉਹ ਝੁੱਲਦੇ ਨੇ ਹਵਾ ਨਾਲ, ਤੇ ਉਹ ਬੇਰੀ ਦੇ ਕੰਡਿਆਂ ਨਾਲ ਕੇਲੇ ਦੇ ਪੱਤਰ ਚੀਰ ਫਾੜ ਹੋ ਕੇ ਸਤਿਆਨਾਸ਼ ਹੋ ਜਾਂਦਾ ਉਹਨਾਂ ਦਾ। ਇਸ ਤਰ੍ਹਾਂ ਇਹ ਜਿਹੜੀ ਕੁਸੰਗ ਹੈ, ਮਾੜੀ ਕੁਸੰਗਤ ਹੈ, ਇਹ ਵੀ ਇਨਸਾਨ ਦੇ ਜੀਵਨ ਨੂੰ ਲੀਲੋ ਲੀਰ ਕਰ ਦਿੰਦਾ ਹੈ, ਆਤਮਿਕ ਗੁਣਾਂ ਦਾ ਨਾਸ ਕਰਦੀ ਹੈ। ਕਬੀਰ, ਸਾਧੂ ਕੀ ਸੰਗਤ ਰਹੂੰ, ਜੋ ਕੀ ਭੂਸੀ ਖਾਊਂ। ਘਾਹ ਭੂ ਵਰਗੀ ਰੁੱਖੀ ਸੁੱਖੀ ਰੋਟੀ ਖਾਣੀ ਚੰਗੀ ਹੈ ਸਾਧੂ ਦੀ ਸੰਗਤ ਵਿੱਚ। ਹੋਣਹਾਰ ਸੋ ਹੋਈਐ, ਸਾਕਤ ਸੰਗ ਨਾ ਜਾਊਂ। ਉਹ ਸਾਧ ਸੰਗਤ ਵਿੱਚ ਜੋ ਹੋਵੇਗਾ ਸੋ ਹੋਏਗਾ, ਦੇਖੀ ਜਾਏਗੀ, ਪਰ ਨਾਸਤਿਕ ਦੀ ਸੰਗਤ ਨਹੀਂ ਜਾਣਾ, ਕਿਉਂਕਿ ਉਸ ਪਾਸੇ ਤੇ ਗਰੰਟੀ ਹੈ ਨਾ ਕਿ ਭੈੜੀ ਸੰਗਤ, ਨਾਸਤਿਕਾਂ ਦੀ ਸੰਗਤ ਵਿੱਚ ਬੰਦਾ ਨਾਸਤਿਕ ਬਣੇਗਾ ਹੀ ਬਣੇਗਾ, ਮਾੜਾ ਅਸਰ ਪਏਗਾ ਹੀ ਪਏਗਾ। ਸਾਧ ਸੰਗਤ 'ਚ ਕੋਈ ਫਲ ਨਾ ਮਿਲੇਗਾ ਤੇ ਨੁਕਸਾਨ ਤਾਂ ਨਹੀਂ ਨਾ ਹੋਵੇਗਾ। ਇਸ ਲਈ ਭਾਈ ਇੱਥੇ ਜੋ ਹੋਏ ਸੋ ਹੋਏ, ਮੈਂ ਸੰਗਤ ਹੀ ਕਰਨੀ ਹੈ। ਸਾਧੂ ਕੀ ਸੰਗਤ ਰਹੂੰ, ਇੱਥੇ ਹੀ ਰਵਾਂ, ਠੀਕ ਹੈ। ਸੰਤਾਂ ਸੇਤੀ ਰੰਗ ਨਾ ਲਾਏ, ਸਾਕਤ ਸੰਗ ਵਿਕਰਮ ਕਮਾਏ। ਜਿਹੜਾ ਸਾਧ ਸੰਗਤ ਨਾਲ ਆਪਣਾ ਮਨ ਦਾ ਰੰਗ ਨਹੀਂ ਜੋੜਦਾ, ਸੁਰਤੀ ਨਹੀਂ ਜੋੜਦਾ, ਸਾਕਤ ਸੰਗ ਵਿਕਰਮ ਕਮਾਏ, ਤੇ ਨਾਸਤਿਕਾਂ ਨਾਲ ਜਾ ਕੇ ਮਾੜੇ ਕਰਮਾਂ ਵਿੱਚ ਸਾਥ ਦਿੰਦਾ ਹੈ। ਦੁਰਲਭ ਦੇਹ ਖੋਈ ਅਗਿਆਨੀ, ਐਸੇ ਅਗਿਆਨੀ ਬੰਦੇ ਨੇ ਆਪਣੀ ਦੁਰਲੱਭ ਮਨੁੱਖਾ ਦੇਹੀ ਜਿਹੜੀ ਭਾਗਾਂ ਨਾਲ ਮਿਲਦੀ ਹੈ, ਇਹ ਗਵਾ ਲੈਂਦਾ ਹੈ। ਜੜ ਆਪਣੀ ਆਪ ਉਪਾੜੀ ਜੀਉ, ਉਹ ਆਪਣੀ ਜੜ ਭਾਵ ਆਪ ਹੀ ਪੁੱਟਦਾ ਹੈ, ਮਤਲਬ ਆਪਣੇ ਜੀਵਨ ਦਾ ਸਤਿਆਨਾਸ਼ ਉਹ ਆਪ ਹੀ ਕਰਦਾ ਹੈ। ਇਸ ਲਈ ਭਾਈ, ਉਲਟੀ ਰੇ ਮਨ ਉਲਟੀ ਰੇ, ਸਾਕਤ ਸਿਉ ਕਰ ਉਲਟੀ ਰੇ। ਇਹ ਸਾਕਤ ਨਾਲੋਂ ਦੋਸਤੀ ਉਲਟਾ ਲੈ, ਉਹਦੇ ਨਾਲ ਜੋੜ ਨਾ। ਝੂਠੈ ਕੀ ਰੇ ਝੂਠ ਪ੍ਰੀਤ, ਛੁਟਕੀ ਰੇ ਮਨ ਛੁਟਕੀ ਰੇ, ਸਾਕਤ ਸੰਗ ਨਾ ਛੁਟਕੀ ਰੇ। ਭਾਈ, ਇਹਨਾਂ ਸਾਕਤਾਂ ਕੋਲੋਂ ਪ੍ਰੀਤ ਤੋੜ ਹੀ ਲੈ, ਝੂਠੇ ਦੀ ਪ੍ਰੀਤ ਝੂਠੀ ਹੁੰਦੀ ਹੈ, ਝੂਠ ਹੀ ਸਿਖਾਉਂਦੀ ਹੈ, ਸੱਚ ਨਹੀਂ ਸਿਖਾਉਂਦੀ। ਜਿਉ ਕਾਜਰ ਪਰ ਮੰਦਰ ਰਾਖਿਓ, ਜੋ ਪੈਸੈ ਕਾਲੂਖੀ ਰੇ। ਅਗਰ ਕਜਲੇ ਦਾ, ਕਾਲਖ ਦਾ, ਕੋਇਲੇ ਦਾ ਕੋਈ ਘਰ ਭਰਿਆ ਹੋਇਆ ਹੈ, ਉੱਥੇ ਜਾ ਕੇ ਜਿਹੜਾ ਬੈਠੇਗਾ, ਜੋ ਪੈਸੈ ਕਾਲੂਖੀ ਰੇ, ਉਹ ਕਾਲਾ ਹੀ ਹੋ ਜਾਏਗਾ। ਦੂਰ ਹੀ ਤੇ ਭਾਗ ਗਇਓ ਹੈ, ਜਿਸ ਗੁਰ ਮਿਲ ਛੁਟਕੀ ਤ੍ਰਿਕੁਟੀ ਰੇ। ਉਹ ਬੰਦਾ ਗੁਰੂ ਨਾਲ ਜੁੜਨ ਦੇ ਕਾਰਨ ਉਹ ਦੂਰੋਂ ਹੀ ਨੱਸ ਜਾਂਦਾ ਇਹੋ ਜਿਹੇ ਲੋਕਾਂ ਦੀ ਸੰਗਤ ਚੋਂ। ਉਹ ਗੁਰੂ ਨਾਲ ਮਿਲ ਕੇ ਉਹਨਾਂ ਨੇ ਮਨ ਦੀ ਤਿਰੋੜੀ ਜਿਹੜੀ ਹੈ, ਮੱਥੇ ਦੀ ਤਿਰੋੜੀ ਮਿਟਾ ਦਿੱਤੀ ਹੁੰਦੀ ਹੈ। ਉਹ ਇਹਨਾਂ ਖੁੰਦਕੀ ਸੁਭਾਅ ਲੋਕਾਂ ਦੇ ਨੇੜੇ ਤੈ ਹੀ ਨਹੀਂ ਪਾਉਂਦਾ। ਮਾਂਗੂ ਦਾਨ ਕਿਰਪਾਲ ਕਿਰਪਾਨਿਧ ਮੇਰਾ ਮੁਖ, ਸਾਕਤ ਸੰਗ ਨਾ ਜੁਟਸੀ ਰੇ।
ਗੁਰੂ ਜੀ ਪਰਮਾਤਮਾ ਅੱਗੇ ਅਰਦਾਸ ਕਰਦੇ ਨੇ ਕਿ ਵਾਹਿਗੁਰੂ ਜੀਓ, ਮੇਰਾ ਮਨ ਜਿਹੜਾ ਇਹਨਾਂ ਸਾਕਤਾਂ ਨਾਲ ਨਾ ਕਿਤੇ ਜੁੜ ਜਾਏ। ਮਾਂਗੂ ਦਾਨ, ਮੈਂ ਇਹ ਦਾਨ ਮੰਗਦਾ, ਕਿਰਪਾਲ ਕਿਰਪਾ ਨਿਧ, ਹੇ ਕਿਰਪਾ ਦੇ ਖਜ਼ਾਨੇ ਪ੍ਰਭੂ, ਤੇਰੇ ਤੋਂ ਇਹ ਦਾਨ ਮੰਗਦਾ, ਮੇਰਾ ਮੁਖ ਸਾਕਤ ਸੰਗ ਨਾ ਜੁਟਸੀ ਰੇ। ਮੇਰਾ ਮੂੰਹ ਕਿਤੇ ਇਹਨਾਂ ਸਾਕਤਾਂ ਨਾਲ ਨਾ ਜੁੜ ਜਾਏ, ਇਹਨਾਂ ਨਾਲ ਨਾ ਮੈਨੂੰ ਜੋੜ ਦੇਈਂ। ਜਨ ਨਾਨਕ ਦਾਸ ਦਾਸ ਕੋ ਕਰਿਓ, ਮੇਰਾ ਮੁੰਡ ਸਾਧ ਪਗਾਂ ਹੇਠ ਰੁਲਸੀ ਰੇ। ਮੈਨੂੰ ਤੇ ਆਪਣੇ ਦਾਸਾਂ ਦਾ ਦਾਸ ਕਰੀਂ, ਮੇਰਾ ਮੁੰਡ, ਮੇਰਾ ਸਿਰ ਸਾਧਾਂ ਦੇ ਪੈਰਾਂ ਥੱਲੇ ਰੁਲੇ। ਇੱਥੇ ਸਾਧਾਂ ਤੋਂ ਭਾਵ ਅੱਜ ਕੱਲ੍ਹ ਦੇ ਡੇਰੇਦਾਰ ਨਹੀਂ, ਜੇ ਸਿੱਖ ਕੌਮ ਦਾ ਸਤਿਆਨਾਸ਼ ਕਰੀ ਜਾ ਰਹੇ ਨੇ ਮਨ ਮਰਜ਼ੀ ਦੀਆਂ ਮਰਿਆਦਾ ਚਲਾ ਕੇ। ਜੋ ਕੋਈ ਸਿੱਖੀ ਮਰਿਆਦਾ ਲਾਗੂ ਹੁੰਦੀ ਹੈ, ਉਹਨੂੰ ਤੋੜਨ ਵਿੱਚ, ਉਹਨੂੰ ਖਤਮ ਕਰਾਉਣ ਦੇ ਵਿੱਚ ਇਹਨਾਂ ਦਾ ਪੂਰਾ ਯਤਨ ਰਹਿੰਦਾ ਹੈ। ਇਹਨਾਂ ਸਾਧਾਂ ਸੰਤਾਂ ਦੀ ਗੱਲ ਨਹੀਂ ਹੈ, ਇੱਥੇ ਬ੍ਰਹਮ ਗਿਆਨੀ ਇਨਸਾਨਾਂ ਦੀ ਗੱਲ ਹੈ, ਜਿਹੜੇ ਪਰਮਾਤਮਾ ਦੀ ਜੋਤ ਵਿੱਚ ਇੱਕ ਮਿੱਕ ਆਪਣੀ ਸੁਰਤੀ ਜੋੜ ਚੁੱਕੇ ਨੇ, ਉਹਨਾਂ ਦੀ ਗੱਲ ਹੈ। ਸਾਕਤ ਸਿਉ ਮਨ ਮੇਲ ਨਾ ਕਰਿਓ, ਜਿਨ ਹਰ ਹਰ ਨਾਮ ਵਿਸਾਰੇ। ਉਹਨਾਂ ਦਾ ਮੇਲ ਨਾ ਕਰੋ ਜਿਨ੍ਹਾਂ ਨੇ ਪਰਮਾਤਮਾ ਨਾਮ ਭੁਲਾਇਆ ਹੁੰਦਾ ਹੈ। ਸਾਕਤ ਬਚਨ ਬਿਛੂਆ ਜਿਉ ਡਸੀਐ, ਤਜ ਸਾਕਤ ਪਰੈ ਕਰਾਰੇ। ਸਾਕਤ ਦੇ ਜਿਹੜੇ ਬਚਨ ਹੁੰਦੇ ਨੇ, ਉਹ ਬਿੱਛੂ ਦੇ ਡੰਗ ਵਰਗੇ ਹੁੰਦੇ ਨੇ। ਜਿਵੇਂ ਬਿੱਛੂ ਦਾ ਡੰਗ ਬਹੁਤ ਪੀੜ ਦਿੰਦਾ, ਬੜਾ ਦਰਦ ਦਿੰਦਾ ਹੈ। ਇਹਨਾਂ ਦੀ ਸੰਗਤ ਕਰਕੇ, ਇਹਨਾਂ ਦੇ ਬਚਨਾਂ ਦਾ ਅਮਲ ਕਰਕੇ ਉਹੋ ਜਿਹੀ ਪੀੜਾ ਹੀ ਝੱਲਣੀ ਪੈਂਦੀ ਹੈ, ਜਿਹੜੀ ਬਿੱਛੂ ਦੇ ਡੱਸਿਆਂ ਝੱਲੀ ਜਾਂਦੀ ਹੈ। ਤੋ ਹਰ ਕੇ ਦਾਸ ਸਿਉ ਸਾਕਤ ਨਹੀਂ ਸੰਗ। ਰੱਬੀ ਪਿਆਰਿਆਂ ਦਾ ਕਦੇ ਨਾਸਤਕਾਂ ਨਾਲ ਸੰਗ ਨਹੀਂ ਹੁੰਦਾ, ਸਾਕਤਾਂ ਨਾਲ ਸੰਗ ਨਹੀਂ ਹੁੰਦਾ। ਉਹ ਵਿਖੇ ਹੀ ਉਸ ਰਾਮ ਕੋ ਰੰਗ। ਭਗਤ ਬੰਦਿਆਂ ਦਾ ਨੂੰ ਰਾਮ ਦੇ ਰੰਗ ਹੁੰਦਾ ਹੈ, ਨਾਮ ਦੇ ਰੰਗ ਵਿੱਚ ਰੰਗੇ ਹੁੰਦੇ ਨੇ, ਤੇ ਜਿਹੜੇ ਸਾਕਤ ਹੁੰਦੇ ਨੇ, ਉਹ ਵਿਖੇ ਹੀ ਹੁੰਦੇ ਨੇ, ਉਹ ਵਿਸ਼ੇ ਵਿਕਾਰੀ ਹੁੰਦੇ ਨੇ। ਉਹਨਾਂ ਦਾ ਆਪਸ ਵਿੱਚ ਕਦੇ ਮੇਲ ਨਹੀਂ ਹੁੰਦਾ ਤੇ ਨਾ ਹੋਣਾ ਚਾਹੀਦਾ ਹੈ। ਮਨ ਅਸਵਾਰ ਜੈਸੇ ਤੁਰੀ ਸ਼ਿੰਗਾਰੀ, ਜਿਉ ਕਾ ਪੁਰਖ ਉਚਾਰੈ ਨਾਰੀ। ਬੈਲ ਕੋ ਨੇਤਰਾ ਪਾਇ ਦੁਹਾਵੈ, ਗਊਚਰ ਸਿੰਘ ਪਾਛੈ ਪਾਵੈ। ਗਾਡਰ ਲੇ ਕਾਮ ਤਿਨ ਕਰ ਪੂੰਜੀ, ਸੋਦੇ ਕੋ ਧਾਵੈ ਬਿਨ ਪੂੰਜੀ। ਇਹ ਉਹ ਹਾਲਤ ਹੈ, ਮਨ ਅਸਵਾਰ ਜੈਸੇ ਤੁਰੀ ਸ਼ਿੰਗਾਰੀ, ਜਿਵੇਂ ਸ਼ਿੰਗਾਰੀ ਹੋਈ ਤੁਰੀ ਘੋੜੀ ਤੇ ਮਨ ਉਹਦਾ ਅਸਵਾਰ, ਜਿਉ ਕਾ ਪੁਰਖ ਉਚਾਰੈ ਨਾਰੀ, ਜਿਵੇਂ ਕੋਈ ਨਾਰੀ ਪਰ ਪੁਰਖ ਨਾਲ ਆਪਣਾ ਜੀਵਨ ਸੁਖੀ ਬਣਾਉਣ ਦਾ ਯਤਨ ਕਰਦੀ ਹੈ। ਬੈਲ ਕੋ ਨੇਤਰਾ ਪਾਇ ਦੁਹਾਵੈ, ਕੋਈ ਬੈਲ ਨੂੰ ਚੋਣ ਦਾ ਯਤਨ ਕਰੇ ਵੀ ਉਹਦੇ ਚੋਂ ਕਿਹੜਾ ਦੁੱਧ ਨਿਕਲਣਾ ਹੈ। ਤੋ ਇਹ ਇਸ ਕਿਸਮ ਦੀਆਂ ਦ੍ਰਿਸ਼ਟਾਂਤ ਨੇ ਸਾਕਤ ਦਾ ਸੰਗ ਕਰਨਾ। ਸਾਕਤ ਦਾ ਮੇਲ ਇਸ ਕਿਸਮ ਦਾ ਹੈ, ਯਾਨੀ ਨਿਰਰਥ ਕੰਮ ਬੰਦਾ ਸਿੱਖਦਾ ਉੱਥੇ ਜਾ ਕੇ, ਕੋਈ ਕੰਮ ਦੀ ਚੱਜ ਦੀ ਜ਼ਿੰਦਗੀ ਨਹੀਂ ਮਿਲਦੀ ਉੱਥੇ। ਨਾਨਕ ਰਾਮ ਨਾਮ ਜਪ ਚੀਤ, ਸਿਮਰ ਸੁਆਮੀ ਹਰ ਸਾ ਮੀਤ। ਸੱਚਾ ਮੀਤਰ ਉਹ ਹਰੀ ਪਰਮਾਤਮਾ ਨੂੰ ਮਨਾਓ, ਸਿਮਰ ਸੁਆਮੀ ਹਰ ਸਾ ਮੀਤ, ਉਹ ਹੈ ਸੱਚਾ ਮੀਤ, ਉਸ ਨੂੰ ਸਿਮਰ, ਰਾਮ ਨਾਮ ਜਪ ਚੀਤ, ਉਹਨੂੰ ਚਿੱਤ ਵਿੱਚ ਧਾਰਨ ਕਰੋ। ਅੱਜ ਕੱਲ੍ਹ ਸਾਡੇ ਸਿੱਖੀ ਸਰੂਪ ਵਾਲੇ ਵਿਦਵਾਨ ਵੀ ਕਈ ਇਹੋ ਜਿਹੇ ਵਿਚਾਰਾਂ ਦੇ ਮਾਰਦੇ ਨੇ, ਨਹੀਂ ਜੀ, ਆਤਮਾ ਉਤਮਾ ਕੁਝ ਨਹੀਂ ਹੁੰਦੀ, ਆਤਮਾ ਪਰਮਾਤਮਾ ਕੁਝ ਨਹੀਂ ਹੁੰਦਾ, ਪੰਜ ਤੱਤਵੀ ਸਰੀਰ ਕਿਸੇ ਵਿਧੀ ਨਾਲ ਜੁੜ ਜਾਂਦਾ ਹੈ, ਇਹਨਾਂ ਦੇ ਜੁੜਨ ਦੇ ਕਾਰਨ ਵਿੱਚ ਕੋਈ ਐਨਰਜੀ ਪੈਦਾ ਹੋ ਜਾਂਦੀ ਹੈ। ਇੰਗਲਿਸ਼ 'ਚ ਪੜ੍ਹ ਗਏ ਨਾ, ਇੰਗਲਿਸ਼ ਦੇ ਲਫ਼ਜ਼ ਬੜੇ ਬੋਲਦੇ ਨੇ, ਐਨਰਜੀ ਪੈਦਾ ਹੋ ਜਾਂਦੀ ਹੈ। ਜਦੋਂ ਐਨਰਜੀ ਨਾਸ ਹੋ ਜਾਂਦੀ ਹੈ ਕਿਸੇ ਕਾਰਨ, ਇਹ ਨਹੀਂ ਪਤਾ ਕਾਰਨ ਕਿਹੜਾ ਤੇ ਬਣੀ ਕਿਵੇਂ, ਤੇ ਐਨਰਜੀ ਆਉਂਦੀ ਕਿੱਥੇ ਤੇ ਜਾਂਦੀ ਕਿੱਥੇ, ਇਹ ਤਾਂ ਪਤਾ ਨਹੀਂ ਹੈ। ਕਿਸੇ ਕੁਦਰਤੀ, ਉਹ ਕੁਦਰਤ ਕੀ ਹੋਈ ਬਾਈ?
ਕੁਦਰਤੀ ਤਰੀਕੇ ਨਾਲ, ਕਿਸੇ ਕੁਦਰਤੀ ਵਿਧੀ ਨਾਲ। ਉਹ ਕੁਦਰਤੀ ਵਿਧੀ ਤੁਹਾਨੂੰ ਨਹੀਂ ਨਾ ਸਮਝ, ਫਿਰ ਉਹ ਰੱਬੀ ਹੁਕਮ ਹੁਕਮ ਨਾ ਕਿਹਾ ਜਾਈ। ਅਧੂਰਾ ਗਿਆਨ ਕਿ ਨਹੀਂ ਜੀ, ਇਹ ਕੁਝ ਨਹੀਂ ਹੁੰਦਾ ਜੀ, ਐਨਰਜੀ ਵੇਸਟ ਹੁੰਦੀ ਹੈ, ਬੰਦਾ ਮਰ ਜਾਂਦਾ ਹੈ, ਕੋਈ ਆਤਮਾ ਆਉਂਦੀ ਨਹੀਂ, ਆਤਮਾ ਜਾਂਦੀ ਨਹੀਂ। ਇਹੋ ਜਿਹੇ ਲੋਕਾਂ ਦੇ ਪਾਏ ਭੁਲੇਖਿਆਂ ਦੇ ਕਾਰਨ ਗੁਰਮਤਿ ਨਾਲੋਂ ਅਸੀਂ ਨਾ ਟੁੱਟੀਏ। ਇਹ ਗੁਰਮਤਿ ਜਿਹੜੀ ਹੈ ਕੇਵਲ ਦੁਨਿਆਵੀ ਵਿੱਦਿਆ ਨਾਲ ਨਹੀਂ, ਖਾਲੀ ਕਿਤਾਬਾਂ ਦੇ ਪਠਨ ਪਾਠਨ ਨਾਲ ਗੁਰਮਤਿ ਦੇ ਤੱਤ ਗਿਆਨ ਦੀ ਸਮਝ ਨਹੀਂ ਆਉਂਦੀ। ਇੱਥੇ ਅਮਲੀ ਜੀਵਨ ਹੈ। ਜਦੋਂ ਇੱਕ ਔਗਣ ਅੰਦਰੋਂ ਨਿਕਲੇਗਾ, ਉਹਦੀ ਥਾਂ ਇੱਕ ਗੁਣ ਆਏਗਾ, ਅਗਲੇ ਗੁਣ ਦੀ ਸਮਝ ਆਏਗੀ। ਜਦੋਂ ਦੋ ਗੁਣ ਆਤਮਿਕ ਆਉਣਗੇ, ਦੋ ਔਗਣ ਨਿਕਲਣਗੇ ਤੇ ਤੀਜੇ ਆਤਮਿਕ ਗੁਣ ਦੀ ਸਮਝ ਆਏਗੀ। ਇੱਥੇ ਉਹ ਨਹੀਂ ਹੈ ਕਿ ਊੜਾ ਐੜਾ ਪੜ੍ਹ ਲਿਆ, ਇਹ ਸਭ ਕੁਝ ਯਾਦ ਹੋ ਗਿਆ ਤੇ ਹੁਣ ਅੱਗੇ ਲਾਵਾਂ ਤੇ ਲਾਵਾਂ ਪੜ੍ਹੀਏ, ਮਾਤਰਾਵਾਂ ਪੜ੍ਹੀਏ ਤੇ ਗੱਲ ਬਣ ਗਈ। ਨਹੀਂ, ਇੱਥੇ ਊੜੇ ਆੜੇ ਉੱਪਰ ਅਮਲ ਹੋਣਾ ਚਾਹੀਦਾ। ਪਹਿਲੀ ਪੱਟੀ ਤੇ ਅਮਲ ਹੋਏਗਾ ਤਾਂ ਦੂਜੀ ਦੀ ਸਮਝ ਆਏਗੀ, ਪਹਿਲੀ ਤੇ ਦੂਜੀ ਤੇ ਅਮਲ ਹੋਏਗਾ ਤਾਂ ਤੀਜੀ ਦੀ ਸਮਝ ਆਏਗੀ। ਜਦੋਂ ਤਿੰਨ ਪਹਿਲੀਆਂ ਆਤਮਿਕ ਪੱਟੀਆਂ ਦੀ ਸੂਝੀ ਆ ਜਾਏਗੀ, ਗਿਆਨ ਆ ਜਾਏਗਾ, ਫਿਰ ਚੌਥੀ ਦੀ ਸਮਝ ਆਏਗੀ। ਖਾਲੀ ਪਠਨ ਪਾਠਨ ਨਾਲ ਕੁਝ ਨਹੀਂ ਬਣਨਾ। ਇਹ ਖਾਲੀ ਕਿਤਾਬੀ ਪੜ੍ਹਾਈ ਨਾ, ਭਾਵੇਂ ਪਿੱਛੇ ਪ੍ਰੋਫੈਸਰ ਲੱਗੇ ਹੁੰਦੇ ਨੇ, ਲੇਕਿਨ ਆਤਮਿਕ ਜੀਵਨ ਵੱਲੋਂ ਐਸੇ ਬੰਦੇ ਬਹੁਤ ਮੈਂ ਕੋਰੇ ਦੇਖੇ, ਐਸੀਆਂ ਕੋਰੀਆਂ ਗੱਲਾਂ ਕਰਦੇ ਨੇ ਜਿਹੜੀਆਂ ਗੁਰਮਤਿ ਨੂੰ ਵੀ ਖੰਡਨ ਕਰਦੀਆਂ ਨੇ। ਤੋ ਭਾਈ, ਮਨ ਨਿਰਾਸ਼ ਨਹੀਂ ਕਰਨਾ। ਗੁਰਬਾਣੀ ਨੂੰ ਦਿਲੋਂ ਮਨੋਂ ਪੜ੍ਹੋ, ਗੁਰਬਾਣੀ ਦੀ ਵਿਚਾਰ ਨੂੰ ਸਮਝਣ ਦਾ ਯਤਨ ਕਰੀਏ, ਗੁਰਬਾਣੀ ਅਨੁਸਾਰ ਆਤਮਿਕ ਜੀਵਨ ਦੀ ਕਮਾਈ ਕਰੀਏ ਤੇ ਅਸੀਂ ਇਸ ਸਾਕਤਪੁਣੇ ਤੋਂ ਬਚ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।